ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਸਾਥੀਓ, ਮੈਂ ਡਾਕਟਰ ਅਮਰੀਕ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਉਹ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਕਿਸਾਨ ਸਾਥੀਓ, ਅੱਜ ਦਾ ਸਾਡਾ ਵਿਸ਼ਾ ਹੈ ਕਿ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਦੀ ਰੋਕਥਾਮ ਕਿਵੇਂ ਕਰੀਏ। ਬਹੁਤ ਸਾਰੇ ਕਿਸਾਨ ਵੀਰਾਂ ਦੇ ਫੋਨ ਆ ਰਹੇ ਨੇ ਕਿ ਜੇਕਰ ਅਸੀਂ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕਰਾਂਗੇ ਤਾਂ ਉਹਦੇ ਵਿੱਚ ਗੁਲਾਬੀ ਸੁੰਡੀ ਨੁਕਸਾਨ ਕਰੇਗੀ। ਕਿਸਾਨ ਸਾਥੀਓ, ਕਣਕ ਦੀ ਫਸਲ ਦੇ ਵਿੱਚ ਬਹੁਤ ਸਾਰੇ ਕੀੜੇ ਜਿਹੜੇ ਨੇ ਉਹਦੇ 'ਚ ਨੁਕਸਾਨ ਕਰਦੇ ਨੇ, ਜਿਨ੍ਹਾਂ ਦੇ ਵਿੱਚ ਸਿਉਂਕ ਵੀ ਹੈ, ਤੇਲਾ ਵੀ ਹੈ। ਸੋ ਇਹਨਾਂ ਦੇ ਵਿੱਚ ਇੱਕ ਗੁਲਾਬੀ ਸੁੰਡੀ ਵੀ ਆਉਂਦੀ ਹੈ। ਗੁਲਾਬੀ ਸੁੰਡੀ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਆ ਉਹ ਆਪਣੀ ਕਣਕ ਦੀ ਫਸਲ ਦੇ ਵਿੱਚ, ਕਣਕ ਦੀ ਫਸਲ ਨੂੰ ਪ੍ਰਭਾਵਿਤ ਕਰ ਰਹੀ ਹੈ। ਆਮ ਕਰਕੇ ਦੇਖਿਆ ਗਿਆ ਕਿ ਇਸ ਵੇਲੇ ਜਦੋਂ ਕਣਕ ਜਿਹੜੀ ਸਾਡੀ ਬਾਸਮਤੀ ਜਿਹੜੀ ਹੈ ਪੱਕਣ ਦੇ ਲੱਗੇ ਨੇੜੇ ਆ, ਤਾਂ ਉਸ ਦੇ ਵਿੱਚ ਚਿੱਟੀਆਂ ਮੁੰਝਲਾਂ ਦਿਖਦੀਆਂ ਨੇ। ਇਸ ਦਾ ਮਤਲਬ ਕਿ ਉਹਦੇ ਵਿੱਚ ਗੁਲਾਬੀ ਸੁੰਡੀ ਹੈਗੀ ਆ। ਜਦੋਂ ਅਸੀਂ ਬਾਸਮਤੀ ਨੂੰ ਕਟਾਈ ਕਰਕੇ ਉਹਦੀ ਪਰਾਲੀ ਜਿਹੜੀ ਵਿੱਚ ਵਾਹ ਦਿੰਦੇ ਆ ਜਾਂ ਉਹਦੇ ਮੁੱਢ ਰਹਿ ਜਾਂਦੇ ਨੇ, ਤਾਂ ਉਹ ਜਿਹੜੀ ਗੁਲਾਬੀ ਸੁੰਡੀ ਆ ਉਹ ਪਿਊਪਲ ਸਟੇਜ ਵਿੱਚ ਜਾ ਕੇ ਤੇ ਆਪਣੇ ਆਪ ਦੇ ਵਿੱਚ ਇੱਕ ਕੋਕਨ ਜਿਹਾ ਬਣਾ ਕੇ ਤੇ ਉਹ ਜ਼ਮੀਨ ਦੇ ਵਿੱਚ ਵੜ ਜਾਂਦੀ ਹੈ। ਜਦੋਂ ਆਪਾਂ ਕਣਕ ਬੀਜਦੇ ਹਾਂ ਤੇ ਉਸ ਤੋਂ ਬਾਹਰ ਜਿਹੜੀ ਆ ਉਹ ਤਕਰੀਬਨ ਜਿਹੜੀ ਆ ਪਹਿਲੇ ਪਾਣੀ ਤੋਂ ਪਹਿਲਾਂ ਜਿਹੜੀ ਆ ਬਾਹਰ ਆ ਜਾਂਦੀ ਹੈ। ਉਸ ਤੇ ਪਤੰਗੇ ਬਣਦੇ ਨੇ, ਪਤੰਗਿਆਂ ਦੇ ਵਿੱਚ ਇੱਕ ਨਰ ਇੱਕ ਮਾਦਾ, ਤੇ ਜਦੋਂ ਨਰ ਤੇ ਮਾਦਾ ਮਿਲਦਾ ਵਾ ਤੇ ਫਿਰ ਉਹ ਜਿਹੜੇ ਆਂਡੇ ਦਿੰਦੀ ਆ, ਜਿਹੜੇ ਆਪਣੀ ਕਣਕ ਬੀਜੀ ਹੁੰਦੀ ਆ ਪੱਤਿਆਂ ਦੇ ਪਿਛਲੇ ਪਾਸੇ। ਇਸ ਸੁੰਡੀ ਦਾ ਜੀਵਨ ਕਾਲ ਜਿਹੜਾ ਵਾ ਉਹ 35 ਤੋਂ 45 ਦਿਨ ਆ, ਤੇ ਆਂਡਿਆਂ ਦੇ ਵਿੱਚੋਂ ਸੁੰਡੀ ਜਿਹੜੀ ਆ ਉਹ 6 ਤੋਂ 7 ਦਿਨਾਂ ਦੇ ਵਿੱਚ ਨਿਕਲ ਆਉਂਦੀ ਆ। ਜਦੋਂ ਸੁੰਡੀ ਨਿਕਲਦੀ ਆ ਤਾਂ ਉਹ ਜਿਹੜਾ ਕਣਕ ਦਾ ਬੂਟਾ ਵਾ ਉਸ ਦੇ ਜ਼ਮੀਨ ਤੋਂ ਉੱਪਰਲੇ, ਮੁੱਢ ਤੋਂ ਉੱਪਰਲੇ ਉਹਦੇ ਵਿੱਚ ਛੇਕ ਕਰ ਦਿੱਤਾ, ਤਣੇ ਵਿੱਚ ਛੇਕ ਕਰ ਦਿੰਦੀ ਹੈ। ਛੇਕ ਕਰਨ ਵੇਲੇ ਉਸ ਤੋਂ ਬਾਅਦ, ਛੇਕ ਕਰਨ ਤੋਂ ਬਾਅਦ ਉਹ ਜਿਹੜਾ ਮੇਨ ਸ਼ਾਖਾ ਹੁੰਦੀ ਆ ਉਹ ਕੱਟ ਦਿੰਦੀ ਹੈ ਤੇ ਉਹ ਸੁੱਕ ਜਾਂਦੀ ਹੈ, ਜਿਸ ਤੋਂ ਤੁਹਾਨੂੰ ਪਤਾ ਲੱਗਦਾ ਕਿ ਇਸ ਖੇਤ ਦੇ ਵਿੱਚ ਕਣਕ ਦੀ ਫਸਲ ਦੇ ਉੱਤੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ। ਕਿਸਾਨ ਸਾਥੀਓ, ਜੇਕਰ ਅਸੀਂ ਨਿਰੰਤਰ ਨਿਰੀਖਣ ਨਹੀਂ ਕਰਦੇ, ਅਣਗਹਿਲੀ ਵਰਤਦੇ ਹਾਂ, ਤਾਂ ਫਿਰ ਤਾਂ ਕਈ ਵਾਰੀ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦੀ ਹੈ। ਇਸ ਦੇ ਨਾਲ ਨਾਲ ਜੇਕਰ ਇਹਨੂੰ ਸਹੀ ਤਰੀਕੇ ਨਾਲ ਮੈਨੇਜ ਕਰ ਲਿਆ ਜਾਵੇ, ਪ੍ਰਬੰਧ ਕਰ ਲਿਆ ਜਾਵੇ, ਤਾਂ ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਆ, ਇਹ ਇਸ ਤੋਂ ਘਬਰਾਉਣ ਦੀ ਲੋੜ ਨਹੀਂ ਆ, ਇਹ ਕੋਈ ਫਾਇਦਾ ਵੀ ਕਰ ਜਾਂਦੀ ਹੈ।
ਸੋ ਫਾਇਦਾ ਕਿਵੇਂ ਕਰਦੀ ਹੈ ਇਹ? ਜਿਸ ਬੂਟੇ ਨੂੰ ਕੱਟੂਗੀ, ਉਹਦੀ ਸ਼ਾਖਾ ਨੂੰ ਕੱਟੇਗੀ, ਕਿਉਂਕਿ ਇਹ ਜੜ੍ਹਾਂ ਨੂੰ ਬਿਲਕੁਲ ਡਿਸਟਰਬ ਨਹੀਂ ਕਰਦੀ ਹੈਗੀ। ਬੂਟਾ ਉਸ ਤਰ੍ਹਾਂ ਹੀ ਕਾਇਮ ਰਹਿੰਦਾ ਵਾ ਤੇ ਕੁਝ ਸਮੇਂ ਬਾਅਦ ਤੁਸੀਂ ਦੇਖਿਆ ਹੋਊਗਾ ਕਿ ਉਹਦੇ ਚੋਂ ਸ਼ਾਖਾ ਜਿਹੜੀਆਂ ਬਹੁਤ ਫੁੱਟਦੀਆਂ ਨੇ। ਉਹ ਜਿਹੜੀ ਸ਼ਾਖਾ ਜਿਹੜੀਆਂ ਹੁੰਦੀਆਂ ਨੇ, ਉਹ ਆਮ ਬੂਟੇ ਨਾਲੋਂ ਤਿੰਨ ਤਿੰਨ ਚਾਰ ਚਾਰ ਗੁਣਾ ਜਿਹੜੀਆਂ ਵੱਧ ਜਾਂਦੀਆਂ ਨੇ ਤੇ ਸਾਡੀ ਪੈਦਾਵਾਰ ਜਿਹੜੀ ਆ, ਜਿੱਥੇ ਸੁੰਡੀ ਪਈ ਹੁੰਦੀ ਹੈ, ਉੱਥੇ ਨਾਰਮਲ ਦੇ ਬਰਾਬਰ ਹੀ ਆ ਜਾਂਦੀ ਹੈ। ਸੋ ਇਸ ਕਰਕੇ ਇਸ ਗੁਲਾਬੀ ਸੁੰਡੀ ਤੋਂ ਘਬਰਾਉਣ ਦੀ ਲੋੜ ਨਹੀਂ ਆ, ਕਿਉਂਕਿ ਆਮ ਕਰਕੇ ਅਸੀਂ ਕਹਿੰਦੇ ਹਾਂ ਕਿ ਜੇ ਸੁਪਰ ਸੀਡਰ ਨਾਲ ਬਿਜਾਈ ਕਰਾਂਗੇ ਤਾਂ ਸਾਡੀ ਜਿਹੜੀ ਫਸਲ ਜਿਹੜੀ ਆ ਉਹ ਖਰਾਬ ਹੋਏਗੀ। ਕਿਸਾਨ ਸਾਥੀਓ, ਇਹ ਦੇਖਿਆ ਗਿਆ ਪਿਛਲੇ ਸਾਲਾਂ ਦੌਰਾਨ, ਇਹ ਸੁੰਡੀ ਜਿਹੜੀ ਆ, ਚਾਹੇ ਉਹ ਕੋਈ ਵੀ ਟੈਕਨੋਲੋਜੀ ਆ, ਚਾਹੇ ਉਹ ਸੁਪਰ ਸੀਡਰ ਹੈ, ਚਾਹੇ ਹੈਪੀ ਸੀਡਰ ਹੈ, ਚਾਹੇ ਸਮਾਰਟ ਸੀਡਰ ਆ, ਚਾਹੇ ਤੁਸੀਂ ਬੇਲਿੰਗ ਕਰਵਾ ਕੇ ਜਿਹੜੀ ਚੱਕੀ ਹੈ, ਬੇਲਿੰਗ ਕਰਵਾ ਕੇ ਕਣਕ ਬੀਜੀ ਹੈ, ਚਾਹੇ ਤੁਸੀਂ ਅੱਗ ਲਾ ਕੇ ਬੀਜੀ ਹੈ, ਸਾਰਿਆਂ ਦੇ ਵਿੱਚ ਹੀ ਆਉਂਦੀ ਹੈ। ਇਹ ਜ਼ਰੂਰੀ ਨਹੀਂ ਕਿ ਸੁਪਰ ਸੀਡਰ ਵਿੱਚ ਆਊਗੀ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਰਾਲੀ ਨੂੰ ਵਿੱਚ ਹੀ ਰੱਖਦੇ ਹੋਇਆਂ ਕਣਕ ਦੀ ਬਿਜਾਈ ਕਰੀਏ, ਤਾਂ ਜੋ ਵਾਤਾਵਰਨ ਨੂੰ ਵੀ ਬਚਾਇਆ ਜਾ ਸਕੇ ਤੇ ਅਸੀਂ ਜਿਹੜੀ ਜ਼ਮੀਨ ਦੀ ਸਿਹਤ ਜਿਹੜੀ ਹੈ ਉਹਨੂੰ ਵੀ ਬਣਾਇਆ ਜਾ ਸਕੇ। ਹੁਣ ਗੱਲ ਆਉਂਦੀ ਹੈ ਕਿ ਇਹਦੀ ਮੈਨੇਜਮੈਂਟ ਕਿਵੇਂ ਕਰੀਏ, ਇਹਦਾ ਪ੍ਰਬੰਧ ਕਿਵੇਂ ਕਰੀਏ। ਹੁਣ ਇਸ ਵਿੱਚ ਦੋ ਤਿੰਨ ਗੱਲਾਂ ਖਿਆਲ ਰੱਖਣ ਵਾਲੀ ਗੱਲ ਨੇ। ਪਹਿਲੀ ਗੱਲ ਇਹ ਕਿ ਅਸੀਂ ਜਿਹੜੀ ਬਿਜਾਈ ਜਿਹੜੀ ਆ ਉਹ ਅਕਤੂਬਰ ਦੇ ਮਹੀਨੇ ਬਿਲਕੁਲ ਨਾ ਕਰੀਏ। ਜੇ ਹੋ ਸਕੇ ਤਾਂ 5 ਨਵੰਬਰ ਤੋਂ ਬਾਅਦ ਜਿਹੜੀ ਆ ਬਿਜਾਈ ਕੀਤੀ ਜਾਵੇ, ਕਿਉਂਕਿ ਉਦੋਂ ਟੈਂਪਰੇਚਰ ਜਿਹੜਾ ਵਾ ਕਾਫੀ ਥੱਲੇ ਆ ਜਾਂਦਾ ਤੇ ਜਿਉਂ ਜਿਉਂ ਟੈਂਪਰੇਚਰ ਜਿਹੜਾ ਥੱਲੇ ਆਉਂਦਾ ਵਾ, ਘਟਦਾ ਵਾ, ਤਾਂ ਸਾਡੀ ਗੁਲਾਬੀ ਸੁੰਡੀ ਜਿਹੜੀ ਉਹ ਨਾਰਮਲ ਜਿਹੜੀ ਉਹ ਖਤਮ ਹੋ ਜਾਂਦੀ ਹੈ, ਉਹ ਪਿਊਪਲ ਸਟੇਜ ਵਿੱਚ, ਹਾਈਬਰਨੇਸ਼ਨ ਪੀਰੀਅਡ ਵਿੱਚ ਚਲੀ ਜਾਂਦੀ ਹੈ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਦੀ ਜਿਹੜੀ ਕਣਕ ਦੀ ਬਿਜਾਈ ਜਿਹੜੀ ਆ ਉਹ ਹੋ ਸਕੇ ਤਾਂ 5 ਨਵੰਬਰ ਤੋਂ ਬਾਅਦ ਕਰੋ, ਖਾਸ ਕਰਕੇ ਮਾਲਵੇ ਦੇ ਵਿੱਚ, ਕਿਉਂਕਿ ਉੱਥੇ ਬਹੁਤ ਜ਼ਿਆਦਾ ਪਿਛਲੇ ਸਾਲ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਸੀਗੀ। ਕਈਆਂ ਕਿਸਾਨਾਂ ਨੇ ਤੇ ਵਾਹ ਦਿੱਤੀ ਸੀ ਕਣਕ, ਜਿਨ੍ਹਾਂ ਨੇ ਬਿਲਕੁਲ ਅਣਗਹਿਲੀ ਕੀਤੀ ਜਾਂ ਉਹਦੇ 'ਚ ਨਿਰੰਤਰ ਨਿਰੀਖਣ ਨਹੀਂ ਕੀਤਾ, ਸਮੇਂ ਸਿਰ ਜਿਹੜੀ ਉਹਦੇ ਉਪਚਾਰ ਨਹੀਂ ਕੀਤਾ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਜਿਹੜੀ ਕਣਕ ਦੀ ਬਿਜਾਈ ਜਿਹੜੀ ਆ ਉਹ ਸਮੇਂ ਸਿਰ ਕਰੀਏ, ਜਿਹੜੀ ਸਿਫਾਰਿਸ਼ ਕੀਤੀ ਹੈ ਸਮਾਂ। ਦੂਜੀ ਗੱਲ ਹੈ ਕਿ ਆਪਾਂ ਬੀਜ ਦੀ ਜਿਹੜੀ ਸੋਧ ਕਰੀਏ। ਬੀਜ ਦੀ ਸੋਧ ਕਰਨ ਦੇ ਨਾਲ ਵੀ ਕੁਛ ਹੱਦ ਤੱਕ ਜਿਹੜਾ ਸਾਡਾ ਜਿਹੜਾ ਕੰਟਰੋਲ ਹੋ ਜਾਂਦਾ। ਉਸੇ ਨਾਲ ਸਿਉਂਕ ਵੀ ਨਹੀਂ ਲੱਗਦੀ, ਪੰਛੀ ਵੀ ਨਹੀਂ ਆਉਂਦੇ ਕਣਕ ਦੀ ਫਸਲ ਦੇ ਵਿੱਚ ਜਿਹੜੀ ਨਵੀਂ ਬੀਜੀ ਹੁੰਦੀ ਹੈ, ਬੀਜ ਨਹੀਂ ਚੁੱਕਦੇ। ਸੋ ਉਸ ਨੂੰ ਵਾਸਤੇ ਸਾਡੇ ਕੋਲ ਦੋ ਤਰ੍ਹਾਂ ਦੀਆਂ ਕੀਟਨਾਸ਼ਕ ਨੇ, ਕਲੋਰੋਪੈਰੀਫੋਸ ਹੈ ਇੱਕ, ਇਮੀਡਾਕਲੋਪ੍ਰਿਡ ਪਲੱਸ ਹੈਕਸਾਕੋਨਾਜ਼ੋਲ, ਜਿਹਨੂੰ ਆਪਾਂ ਨਿਊਨਿਕਸ ਨਾਲ ਵੀ ਜਾਣਦੇ ਹਾਂ। ਸੋ ਉਹਦੇ ਵਿੱਚ ਉਹ ਜਿਹੜੀ ਹੈਗੀ ਆ ਆਪਣੀ ਦੋਵੇਂ ਦਵਾਈਆਂ, ਉਹਨਾਂ ਵਿੱਚੋਂ ਕੋਈ ਇੱਕ ਲੈ ਕੇ, ਕੀਟਨਾਸ਼ਕ ਲੈ ਕੇ, ਕਲੋਰੋਪੈਰੀਫਾਸ 160 ਮਿਲੀਲੀਟਰ ਜਾਂ ਨਿਊਨਿਕਸ ਜਿਹੜੀ ਆ ਉਹ 80 ml, ਇਹ ਦੋਵਾਂ ਚੋਂ ਇੱਕ ਲੈ ਕੇ 1 ਲੀਟਰ ਪਾਣੀ ਵਿੱਚ ਘੋਲ ਕੇ ਤੇ ਜਿਹੜਾ ਬੀਜ 40 ਕਿਲੋ ਹੈਗਾ ਉਹਨੂੰ ਤਰਪਾਲ ਤੇ ਖਿਲਾਰ ਲਓ ਥੱਲੇ, ਖਿਲਾਰ ਕੇ ਪਤਲਾ ਪਤਲਾ ਖਿਲਾਰ ਕੇ ਉਹਦੇ ਤੇ ਸਪਰੇਅ ਕਰ ਦਿਓ 1 ਲੀਟਰ ਪਾਣੀ ਵਿੱਚ। ਘੰਟੇ ਕੁ ਬਾਅਦ ਉਹਨੂੰ ਜਿਹੜਾ ਵਾ ਉਹ ਸੁੱਕ ਜੂਗਾ ਤੇ ਫਿਰ ਆਪਾਂ ਉਹਦੀ ਬਿਜਾਈ ਕਰ ਸਕਦੇ ਹਾਂ। ਨਿਊਨਿਕਸ ਦਾ ਇਹ ਨਿਊਨਿਕਸ ਜਿਹੜੀ ਹੈ, ਜਿਹਦੇ ਵਿੱਚ ਇਮੀਡਾਕਲੋਪ੍ਰਿਡ ਪਲੱਸ ਹੈਕਸਾਕੋਨਾਜ਼ੋਲ ਆ, ਉਹਦਾ ਫਾਇਦਾ ਇਹ ਹੋਊਗਾ ਕਿ ਨਾਲ ਜਿਹੜੀ ਤੁਹਾਡੀ ਬਿਮਾਰੀ ਜਿਹੜੀ ਲੱਗਦੀਆਂ ਨੇ, ਬਾਲ ਸਮਟ ਆ ਜਾਂ ਉਹਦੇ ਚ ਕਰਨਾਲ ਬੰਟ ਆ ਜਾਂ ਕੰਘ ਆ, ਉਹ ਨਹੀਂ ਲੱਗੂਗੀ। ਸੋ ਉਹ ਦੋਵੇਂ ਕੰਮ ਕਰ ਜਾਂਦੀ ਹੈ।
ਸੋ ਇਸ ਕਰਕੇ ਇਹਦਾ ਜਿਹੜਾ ਬੀਜ ਸੋਧ ਜਿਹੜਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੇ ਖੇਤਾਂ ਦੇ ਵਿੱਚ ਗੁਲਾਬੀ ਸੁੰਡੀ ਹਮਲਾ ਕਰ ਦਿੰਦੀ ਹੈ, ਫਿਰ ਆਪਾਂ ਕੀ ਕਰੀਏ? ਕਿਸਾਨ ਸਾਥੀਓ, ਇਹਦੇ ਵਿੱਚ ਬਹੁਤ ਸੌਖਾ ਤਰੀਕਾ, ਆਮ ਕਰਕੇ ਕਿਸਾਨ ਵੀਰ ਸਪਰੇਅ ਕਰਦੇ ਆ। ਸਪਰੇਅ ਨਾਲ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਕਿਉਂਕਿ ਇਹਦਾ ਜਿਹੜਾ ਵਾ ਸਮੇਂ ਸਿਰ ਜਿਹੜਾ ਵਾ ਇੱਕ ਤਾਂ ਨਿਰੰਤਰ ਨਿਰੀਖਣ ਕਰਦੇ ਰਹੋ। ਜਦੋਂ ਵੀ ਤੁਹਾਨੂੰ ਕੁਝ ਬੂਟੇ ਜਿਹੜੇ ਦਿਖਦੇ ਆ ਸੁੱਕੇ ਹੋਏ, ਤਾਂ ਉਸ ਦਾ ਉਪਚਾਰ ਜਿਹੜਾ ਉਹਦਾ ਇਲਾਜ ਕਰਨਾ ਸ਼ੁਰੂ ਕਰੋ। ਜੇਕਰ ਉਹਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਰਹੀ ਆ, ਜ਼ਿਆਦਾ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਜ਼ਿਆਦਾ ਸਮੱਸਿਆ ਹੋ ਸਕਦੀ ਹੈ, ਤਾਂ ਫਿਰ ਅਸੀਂ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ 1 ਲੀਟਰ ਕਲੋਰੋਪੈਰੀਫਾਸ ਉਹਨੂੰ 20 ਕਿਲੋ ਮਿੱਟੀ ਜਾਂ ਰੇਤ ਵਿੱਚ ਮਿਲਾ ਕੇ ਛੱਟਾ ਦੇ ਦਿਓ, ਬਾਅਦ ਚ ਪਾਣੀ ਲਾ ਦਿਓ। ਕਿਉਂਕਿ ਇਸ ਨਾਲ ਦਵਾਈ ਜਿਹੜੀ ਹੈ, ਜਿਹੜੀ ਕੀਟਨਾਸ਼ਕ ਕਲੋਰੋਪੈਰੀਫਾਸ ਹੈ, ਉਹ ਜ਼ਮੀਨ ਵਿੱਚ ਚਲ ਜੂਗੀ, ਮੁੱਢਾਂ ਵਿੱਚ ਚਲ ਜੂਗੀ ਤੇ ਉਹਨੂੰ ਖਤਮ ਕਰ ਦੇਗੀ। ਦੂਜਾ ਇਹ ਗੱਲ ਹੈ ਕਿ ਜੇਕਰ ਅਸੀਂ ਤੁਹਾਡੇ ਖੇਤਾਂ ਦੇ ਵਿੱਚ ਜਿਹੜੀ ਮਿੱਟੀ ਕਣਕ ਦੀ ਫਸਲ ਦੇ ਉੱਤੇ ਪਹਿਲੇ ਪਾਣੀ ਲਾਉਣ ਤੋਂ ਬਾਅਦ ਆਉਂਦੀ ਆ, ਫਿਰ ਅਸੀਂ ਉਹਦੇ ਵਿੱਚ ਜਿਹੜੀ ਕੋਰਾਜਿਨ ਆ, 50 ਮਿਲੀਲੀਟਰ ਕੋਰਾਜਿਨ ਜਿਹੜੀ ਆ, ਉਹਨੂੰ ਆਪਾਂ 100-150 ਲੀਟਰ ਪਾਣੀ ਵਿੱਚ ਘੋਲ ਕੇ ਗੋਲ ਨੂੰ ਇਹਦੇ ਨਾਲ ਆਪਾਂ ਸਪਰੇਅ ਕਰਾਂਗੇ। ਆਮ ਕਰਕੇ ਕਿਸਾਨ ਵੀਰਾਂ ਨੂੰ ਹੁੰਦਾ ਕਿ ਪਤਾ ਨਹੀਂ ਬੂਟੇ ਕਾਫੀ ਮਿਸ ਕਰ ਗਏ ਆ ਜਾਂ ਵਿਰਲ ਪੈ ਗਈ ਆ, ਫਿਰ ਕੀ ਕਰੀਏ ਆਪਾਂ? ਉਹਦੇ ਵਿੱਚ 5 ਕਿਲੋ ਬੀਜ ਲੈ ਕੇ, ਕਣਕ ਦਾ ਬੀਜ ਲੈ ਕੇ, ਜਿਹੜੀ ਵੈਰਾਈਟੀ ਤੁਸੀਂ ਬੀਜੀ ਆ, ਉਹਨੂੰ 2-3 ਘੰਟੇ ਭਿਉਂ ਕੇ ਤੇ ਛੱਟਾ ਦੇ ਦਿਓ, ਬਾਅਦ 'ਚ ਪਾਣੀ ਲਾ ਦਿਓ ਤੇ ਫਿਰ ਤੁਹਾਡੀ ਸਾਰੀ ਜਿਹੜੀ ਬਰਾਬਰ ਹੋ ਜਾਏਗੀ, ਉਹ ਨਾਲ ਹੀ ਮਿਲ ਜੂਗੀ ਤੇ ਤੁਹਾਡੇ ਝਾੜ ਦੇ ਉੱਤੇ ਕੋਈ ਫਰਕ ਨਹੀਂ ਪਏਗਾ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਗੁਲਾਬੀ ਸੁੰਡੀ ਤੋਂ ਬਿਲਕੁਲ ਨਾ ਘਬਰਾਈਏ, ਇਸ ਦਾ ਇਲਾਜ ਜਿਹੜਾ ਵਾ ਉਹ ਸਮੇਂ ਸਿਰ ਕਰੀਏ ਤੇ ਇਸ ਨੂੰ ਕਰਦਿਆਂ ਹੋਇਆਂ ਕਿ ਜਿਹੜੀ ਪਰਾਲੀ ਜਿਹੜੀ ਆ ਉਹਨੂੰ ਵਿੱਚ ਰੱਖਦੇ ਹੋਏ ਸੁਪਰ ਸੀਡਰ ਨਾਲ ਬਿਜਾਈ ਕਰੀਏ। ਜੇ ਤੁਸੀਂ ਚੁਕਾ ਲਈ ਆ, ਬੇਲਿੰਗ ਕਰਵਾ ਲਈ ਆ, ਤਾਂ ਵੀ ਕੋਈ ਗੱਲ ਨਹੀਂ ਆ, ਉਹਦੇ ਵਿੱਚ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰ ਸਕਦੇ, ਬਿਨ ਝਿਜਕ ਕਰ ਸਕਦੇ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।